ਬੱਬਰ ਸ਼ੇਰ, ਅਸੀਂ ਆਏ ਸੀ ਬੇਬੇ ਨਾਲ, ਇੱਥੇ ਨਾਲ ਹੀ ਇੱਕ ਛੋਟੀ ਜਿਹੀ ਸ਼ਾਪ ਆ ਤੇ ਉੱਥੇ ਸੋਚਿਆ ਵੀ ਕਿਉਂ ਨਾ ਮੇਰੀ ਨੈਕਸਟ ਟ੍ਰਿਪ ਹੋ ਸਕਦਾ ਰਸ਼ੀਆ ਯਕੁਤਸਕ ਸ਼ਹਿਰ ਦੀ ਹੋਊਗੀ, ਜਿੱਥੇ ਜਿਹਨੂੰ ਦੁਨੀਆ ਦੇ ਸਭ ਤੋਂ ਠੰਡੇ ਦੇਸ਼ ਦਾ ਖਿਤਾਬ ਮਿਲਿਆ। ਆ ਜਾਓ ਮੈਂ।
Құрметті сатып алушылар, бүгін бізде үлкен сатылым.
ਇੱਥੇ ਸਨੋ ਪੈਣ ਵਾਲਾ ਮਾਹੌਲ ਕਹਿ ਲਈਏ ਜਾਂ ਇੱਕ ਹਲਕੀ ਹਲਕੀ ਭੂਰ ਜਿਹੀ ਡਿੱਗੀ ਜਾਂਦੀ ਹੈ।
Барлық Көріңіздер.
ਤੇ ਅੱਜ ਇੱਕਦਮ ਹੀ ਟੈਂਪਰੇਚਰ ਡਿੱਗ ਪਿਆ ਥੱਲੇ।
Уважаемые покупатели, сегодня у нас
ਆ ਇੱਥੇ ਬਣੇ ਹੋਏ ਆ ਨਿੱਕੇ ਨਿੱਕੇ ਬਾਥਰੂਮ ਜਿਹੇ, ਜਿਹੜੇ ਇੱਥੇ ਆਪਾਂ 10 ਰੁਪਏ ਦਾ ਸਿੱਕਾ ਦੇ ਕੇ ਬਾਥਰੂਮ, ਟਾਇਲਟ ਵਗੈਰਾ ਜਿਵੇਂ ਵੀ ਜਾਣਾ ਤੁਸੀਂ ਜਾ ਸਕਦੇ ਆ। ਹਾਂਜੀ ਮੈਂ ਤੇ ਦੂਜਾ ਜਿਹੜਾ ਹੈਗਾ, ਅਸੀਂ ਹੁਣ ਚੱਲੇ ਆ ਮੁਸਲਮਾਨ ਭਰਾਵਾਂ ਵਾਲੀ ਮੌਸਕ ਦੇਖਣ ਤੇ ਬੇਬੇ ਨੂੰ ਵੀ ਅੱਜ ਦਰਸ਼ਨ ਕਰਾ ਕੇ ਲਿਆਵਾਂਗੇ ਅਸੀਂ। ਤੇ ਮੰਮੀ ਕਿਤੇ ਗਏ ਤਾਂ ਹੈ ਨਹੀਂਗੇ ਇੱਥੇ ਇਸ ਤਰ੍ਹਾਂ ਦੀ ਮੌਸਕ ਵਗੈਰਾ ਦੇ ਵਿੱਚ। ਮੈਂ ਵੀ ਵੈਸੇ ਫਸਟ ਟਾਈਮ ਹੀ ਜਾ ਰਿਹਾ। ਇੰਡੀਆ ਦੀਆਂ ਮੌਸਕ ਵਿੱਚ ਤਾਂ ਕਾਫੀ ਵਾਰੀ ਮੈਂ ਗਿਆ, ਪਰ ਇੱਥੋਂ ਵਾਲੀ 'ਚ ਫਸਟ ਟਾਈਮ ਜਾ ਰਿਹਾ। ਬਹੁਤ ਪਿਆਰੀ ਬਣੀ ਹੈ, ਦੇਖਣ ਵਾਲੀ ਹੈ, ਹਿਸਟੋਰੀਕਲ ਹੈ। ਦੇਖ ਸ਼ਮੀ, ਉਹਦਾ ਐਂਟਰੈਂਸ ਜੀ ਇੱਧਰ ਜੀ ਸੀ ਨਾ, ਇੱਥੇ ਸੱਜੇ ਪਾਸੇ ਸੀ ਨਾ। Excuse me, miss, I want to go in a mosque. Which way? Mosque. There is mosque?
Mosque?
Mosque. Masjid. Masjid. You know, bro, mosque. There is a mosque. Mosque, mosque, mosque. Where is the mosque? Which way? This way?
Mosque?
Yeah, mosque. ਆਹੋ, ਇਹਨਾਂ ਨੂੰ ਕਿਸੇ ਨੂੰ ਨਹੀਂ ਪਤਾ। ਇਹ ਸਾਰੇ ਦੂਜੇ ਇਹ ਪ੍ਰੋਬਲਮ ਬਾਹਲੀ ਆਉਂਦੀ, ਲੈਂਗੁਏਜ ਪ੍ਰੋਬਲਮ ਵਾਲੀ ਇੱਥੇ। ਜਿਹੜਾ ਵੀ ਵੀਰ ਭਰਾ ਇੱਥੇ ਆਊਗਾ, ਟਰਾਂਸਲੇਟਰ ਜ਼ਰੂਰ ਲੈ ਕੇ ਆਓ ਆਪਣਾ ਨਾਲ, ਗੂਗਲ ਟਰਾਂਸਲੇਟਰ। ਕਾਫੀ ਚੀਜ਼ਾਂ ਇੱਥੇ ਦੇਖਣ ਵਾਲੀਆਂ ਤੇ ਫੋਰਡ ਦੇ ਪਿੱਕੇ ਬਾਹਲੇ ਘੈਂਟ ਆ। ਦੇਖੋ, ਆਹ ਟਰੱਕ ਜਿਹਾ ਵੇਖੋ ਕਿੱਡਾ ਘੈਂਟ ਹੈ। ਇਹ ਹੈਵੀ ਪੂਰਾ ਬਣਿਆ ਹੋਇਆ ਹੈ।
Awesome. ਗੱਡੀਆਂ ਆਪਣੇ ਸ਼ਹਿਰਾਂ ਜਿਵੇਂ ਚੰਡੀਗੜ੍ਹ, ਲੁਧਿਆਣੇ ਵਗੈਰਾ ਮਹਿੰਗੀਆਂ ਮਹਿੰਗੀਆਂ ਦੇਖਣ ਨੂੰ ਮਿਲਦੀਆਂ, ਇੱਥੇ ਵੈਸੇ ਆਮ ਹੀ ਆ, ਨਾਰਮਲ ਗੱਲ ਆ। ਉਹ ਜੀ ਵੈਗਨ ਖੜੀ ਘੈਂਟ ਜੀ। ਮਾਤਾ, ਉਹ ਜਿਹੜੀ ਗੱਡੀ ਹੈ ਨਾ, ਉਹ 2-3 ਕਰੋੜ ਦੀ ਹੈ।
ਹਾਂ, 2-3 ਸੌ ਦੀ।
2-3 ਕਰੋੜ ਦੀ ਮਾਤਾ।
ਅੱਛਾ।
ਉਹ ਕਾਲੀ ਜੀ ਖੜੀ ਜਿਹੜੀ ਸ਼ਾਹ ਕਾਲੀ ਖੜੀ।
ਸਿੱਧੂ ਮੂਸੇ ਵਾਲੇ ਵਰਗੀ।
ਹਾਂ, ਸਿੱਧੂ ਮੂਸੇ ਵਾਲੇ ਵਰਗੀ। ਇੱਧਰ ਦੀ ਹੋਊਗਾ ਸ਼ਮੀ, ਮੈਨੂੰ ਲੱਗਦਾ ਉਹ ਐਂਟਰੈਂਸ ਜਾਣਾ ਉੱਥੇ ਕਿਤੇ ਉਤਰੇ ਸੀ ਨਾ ਆਪਾਂ। Brother, we want to go in mosque. This way? Mosque. Yeah, okay. Thank you. Thank you. Thank you. ਇਹਨੂੰ ਪਤਾ ਸੀ ਮੌਸਕ ਦਾ। ਜਾਂ ਤਾਂ ਉਹ ਮੁਸਲਮਾਨ ਨਹੀਂ ਹੋਣੇ ਸ਼ਮੀ, ਹਨਾ? ਮੁਸਲਮਾਨ ਭਰਾਵਾਂ ਨੂੰ ਤਾਂ ਪਤਾ ਹੀ ਹੁੰਦਾ। ਉਹ ਕ੍ਰਿਸਚਨ ਹੋਣੇ ਸ਼ਾਇਦ।
ਆਹ ਤਾਂ ਹੋਣੇ ਆ ਨਾ, ਇਹ ਤਾਂ ਆਪਣਾ ਰਲਦੇ ਜਿਹੇ ਨਹੀਂ ਹੈ ਨਾ।
ਹਾਂ, ਮੰਮੀ ਕਹਿੰਦੀ ਆਪਣੇ ਵੱਲ, ਸਾਡੇ ਵੱਲ ਵੇਖ ਕੇ, ਆਪਣੇ ਵੱਲ ਵੇਖ ਕੇ ਕਹਿੰਦੇ ਹੋਣੇ ਯਾਰ ਇਹ ਤਾਂ ਸਾਡੇ ਚ ਰਲਦੇ ਜਿਹੇ ਨਹੀਂਗੇ।
ਇਹ ਬਾਹਰੋਂ ਬਾਹਰੋਂ ਆਏ।
ਠੰਡ ਪੂਰੀ ਅੱਜ। ਵਧੀਆ ਕੀਤਾ ਨਾ ਮੈਂ ਤਾਂ ਪਾਏ ਆਹ, ਤੁਸੀਂ ਕਹਿੰਦੇ ਕਮਰੇ 'ਚ ਠੰਡ ਲੱਗਦੀ ਆ, ਗਰਮੀ ਲੱਗਦੀ ਆ।
ਹਾਂ ਹਾਂ, ਹੁਣ
ਹੋਰ ਆਪਾਂ ਪਾ ਆਏ ਤਾਂ ਵਧੀਆ ਹੋ ਗਿਆ।
ਅੰਗੂਰ ਲੱਗੇ ਨੇ।
ਅੰਗੂਰ?
ਅੰਗੂਰ ਤਾਂ ਚੁੱਪ।
ਹਾਂ, ਬੈਰੀਜ਼ ਪੂਰੇ, ਹਾਂ, ਅੰਗੂਰ ਹੀ ਆ ਮਾਤਾ।
ਹਾਂ, ਆਹ ਕਾਲੇ ਅੰਗੂਰ ਲੱਗੇ ਨੇ।
ਪੱਤਿਆਂ ਤੋਂ ਪਤਾ ਲੱਗਣਾ।
ਆ ਵੀ ਅੰਗੂਰਾਂ ਦੀ ਆ।
ਇਹ ਵੀ ਲੱਗਦਾ ਅੰਗੂਰ ਹੀ ਆ।
ਹੋਰ।
ਠੰਡ ਲੱਗਣ ਲੱਗ ਗਈ। ਆਪਾਂ ਮਾਤਾ ਅੰਦਰ ਮੌਸਕ ਜੀ ਦੇ ਵਿੱਚ ਵੜ ਚੱਲੀਏ, ਮੀਂਹ ਤੇਜ਼ ਨਾ ਹੋ ਜੇ।
ਆਹੋ।
ਬੱਬਰ ਸ਼ੇਰੋ, ਇੱਕ ਨਾ ਤੁਹਾਨੂੰ ਮੈਂ ਇਹਦੀਆਂ ਸਟਰੀਟਾਂ, ਇਹਨਾਂ ਲੋਕਾਂ ਦੇ ਰਹਿਣ ਸਹਿਣ ਦਾ ਤਰੀਕਾ, ਇਹਨਾਂ ਦੀਆਂ ਗਲੀਆਂ, ਗੱਡੀਆਂ ਖੜਾਉਣ ਦੇ ਤਰੀਕੇ, ਜਿਵੇਂ ਆਹ ਦੇਖੋ, ਮੇਰੇ ਖਿਆਲ ਨਾਲ ਵੀ ਕੈਨੇਡਾ ਤੋਂ ਘੱਟ ਨਹੀਂ ਗਾ ਬ్రో ਇਹ।
ਹੂੰ। ਸ਼ੰਭੋ ਦਾ ਸਾਡੇ ਨਾਲ ਵੀਡੀਓ ਬਣਦੀ ਆ। ਕੋਲ ਕੋਲ ਰਹਿ ਕੇ ਨਾਲ ਇਕੱਠੇ। ਹਾਂ।
ਜੇ ਕਹਿ ਦਈਏ ਨਾ ਵੀ ਸਸਤੇ ਦੇ ਵਿੱਚ ਕੈਨੇਡਾ ਦੇਖਣਾ ਤਾਂ ਇੱਥੇ ਦੇਖ ਸਕਦੇ ਫਿਰ ਆਪਾਂ।
ਉਹਨਾਂ ਨੇ ਕਹਿਣਾ ਸਾਹ ਚੜੀ ਜਾਂਦੀ ਆ।
ਚੜਾਈ ਆ ਗਈ ਨਾ ਮਾਤਾ, ਤਾਂ ਕਰਕੇ।
ਸ਼ੰਮੀ ਦੀ ਆਉਂਦੀ ਵਿੱਚ। ਕੋਈ ਨੀ ਉਹ ਮੈਂ ਅੱਗੇ ਅੱਗੇ ਪਿੱਛੇ ਹੋਈ ਜਾਂਦਾ ਸੀ।
ਹਾਂ, ਆ ਗਈ, ਆ ਗਈ, ਸ਼ੰਮੀ ਦੀ ਵੀ ਆ ਗਈ ਮਾਤਾ। ਬੇਬੇ ਨੂੰ ਫਿਕਰ ਆ ਸ਼ੰਮੀ ਦੀ ਵੀ, ਸ਼ੰਮੀ ਦੀ ਵੀਡੀਓ ਆਉਣੀ ਚਾਹੀਦੀ ਵਿੱਚ।
ਹੋਰ ਮੈਂ ਕਿਹਾ ਫਿਰ ਬਾਹਰ ਦਾ ਪਤਾ ਕੀ ਲੱਗਿਆ ਵਿਖਾਇਆ ਫਿਰ ਉਹਨੂੰ ਵਿੱਚ ਅਗਲੇ ਕਹਿਣਗੇ ਤੂੰ ਤਾਂ ਦੀਦਾ ਨੀ ਵਿੱਚ।
ਹਾਂ, ਨਹੀਂ ਕੋਈ ਨਹੀਂ, ਸ਼ੰਮੀ ਨੂੰ ਦੇਖਣ ਦਾ ਮਾਤਾ ਕੰਮ ਕਰਕੇ।
ਹਾਂ। ਤਾਂ ਹੀ ਕਿਤੇ ਫਿਰ ਗੋਰੇ ਗੋਰੇ ਹੁੰਦੇ।
ਹੁਣ ਮੈਨੂੰ ਲੱਗਦਾ ਵੀ ਸ਼ੰਮੀ ਸਿਆਂ ਸਿੱਧਾ ਜਾਵਾਂਗੇ ਆਪਾਂ ਕਿ ਸਿੱਧਾ ਹੀ ਲੱਗਦਾ ਹੈ ਨਾ ਮੈਨੂੰ।
ਹਾਂ, ਠੀਕ ਆ।
ਐਨਕ ਵੀ ਲਾ ਲਈਏ ਫਿਰ ਆਪਾਂ।
ਹੈਂ, ਤੁਸੀਂ ਉੱਤੇ ਰਹੋ ਮਾਤਾ, ਉੱਤੇ ਰਹੋ, ਉੱਤੇ ਇਹੀ ਤੁਰਨ ਵਾਲੀ ਜਗ੍ਹਾ ਇਹੀ ਹੈ।
ਅੱਛਾ।
ਉਹ ਸਾਹਮਣੇ ਨਾ ਮੌਸਕ ਆ ਬ੍ਰਦਰ, ਸਾਹਮਣੇ ਪੀਲਾ ਜਿਹਾ ਜਿਹੜਾ ਦਿਖਾ ਰਹੇ ਆ, ਮਸਜਿਦ ਇਹਨਾਂ ਦੀ। ਤੇ ਸਾਨੂੰ ਵੈਸੇ ਪਤਾ ਤਾਂ ਹੈ ਨਹੀਂ ਕਿਵੇਂ ਉਹਦੇ ਅੰਦਰ ਜਾਂਦੇ ਆ ਜਾਂ ਮੱਥਾ ਮੁੱਥਾ ਟੇਕਦੇ, ਕਿਵੇਂ ਕਰਦੇ ਆ, ਨਮਾਜ਼ ਪੜ੍ਹਦੇ ਆ ਜਾਂ। ਤੇ ਅਸੀਂ ਇੱਕ ਵਾਰੀ ਜਾਵਾਂਗੇ, ਇੱਕ ਵਾਰੀ ਜਾ ਕੇ ਤਾਂ ਵੇਖਾਂਗੇ ਅਸੀਂ। ਵਿਵਸਥਾ ਅੱਛੀ ਯਾਰ ਰੋਜ਼, ਜੋ ਕੁਛ ਵੀ ਕਹਿ ਲਈਏ, ਕੂੜੇਦਾਨ, ਲੱਲੜ ਪੱਬੜ ਜੋ ਵੀ ਇਹਨਾਂ ਨੇ ਰੱਖਣਾ ਨਾ, ਪੂਰਾ ਵਿਵਸਥਿਤ ਕਰਕੇ ਰੱਖਿਆ ਆਪਦਾ ਸ਼ਹਿਰ ਨੂੰ ਇਹਨਾਂ ਨੇ। ਤੁਹਾਨੂੰ ਨਾ ਮੈਂ ਇਹਦੀ ਲੁੱਕ ਦਿੰਦਾ ਇਹਦੀ ਦੂਜੇ ਦੀ ਮੌਸਕ ਦੀ ਮੈਂ ਪੂਰਾ। ਵੈਸੇ ਮੇਰਾ ਪਤਾ ਨਹੀਂ ਕੈਮਰਾ ਕਵਰ ਕਰ ਪਾਊਗਾ ਕਿ ਨਹੀਂ, ਤੇ ਮੈਂ ਤੁਹਾਨੂੰ ਦਿਖਾਉਣਾ ਇੱਥੇ ਸਾਰੀ ਇਹ ਆਹ ਵਾ ਮਸਜਿਦ ਰੋ ਸਾਰੀ ਗੋਲਡਨ, ਜਿਵੇਂ ਆਪਣੇ ਗੋਲਡਨ ਟੈਂਪਲ ਦੇ ਉੱਤੇ ਗੋਲਡ ਲਾਇਆ ਹੋਇਆ, ਪਤਾ ਨਹੀਂ ਗੋਲਡ ਲਾਇਆ ਹੋਇਆ ਇਹਨਾਂ ਨੇ ਜਾਂ ਸ਼ੀਸ਼ਾ ਗੋਲਡਨ ਲਾਇਆ ਹੋਇਆ, ਹੁਣ ਇਹਦੇ ਬਾਰੇ ਕੁਛ ਕਹਿ ਨਹੀਂ ਸਕਦੇ। ਜਿਹੜਾ ਵੀ ਕੋਈ ਹਿਸਟਰੀ ਜਾਣਦਾ ਹੋਊਗਾ ਇਹਨਾਂ ਦੀ, ਉਹ ਹੀ ਦੱਸ ਸਕਦਾ।
ਹਾਂ, ਵੇਖੀ ਏਡਾ ਸੋਹਣਾ ਬਣਿਆ ਵਾ।
ਹੂੰ
ਦਰਖਤ ਵੇਖੇ ਲੱਗ ਗੋਲ ਗੋਲ ਜਿਹੇ।
ਹੂੰ ਆ ਜਿਹੜੇ ਆਪਣੇ ਕ੍ਰਿਸਮਸ ਟਰੀ ਜੇ ਹਨਾ ਘਰਾਂ 'ਚ ਸਜਾਉਂਦੇ ਹੁੰਦੇ ਆਪਾਂ, ਕਿੱਡੇ ਪਿਆਰੇ ਲੱਗਦੇ ਦੇਖੋ ਯਾਰ।
ਕਿੰਨੇ ਆਹ ਘਾਹ ਬਣਾਉਟੀ ਆ ਨਾ।
ਹਾਂ, ਇਹ ਉੱਪਰਲਾ ਬਣਾਉਟੀ ਹੈ ਮਤਲਬ।
ਉੱਪਰ ਲੱਗਣਾ। ਹਾਂ, ਵੀ ਕਿੱਡਾ ਸੋਹਣਾ ਬਣਾ ਸਜਾਈ ਸਿਸਟਮ। ਇਹ ਕੀ ਬਣਿਆ? ਉਹ ਪਿੰਕ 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 ਕੀ ਆ?
ਕਿਵੇਂ ਮਾਤਾ? ਇਹ ਬੱਚਿਆਂ ਦੇ ਖੇਡਣ ਵਾਲੀ ਜਗ੍ਹਾ ਮਾਤਾ।
ਖੇਡਣ ਵਾਲਾ।
ਆ ਇੱਧਰ ਵੀ ਦੇਖ ਹੀ ਆਈਏ ਆਪਾਂ ਘੁੰਮ ਕੇ, ਜੇ ਫੇਰ ਹੀ ਸਾਰਾ ਦੇਖਦੇ।
ਹਾਂ।
ਇੱਕ ਤਾਂ ਇੱਥੇ ਜਿਵੇਂ ਮੌਸਕ ਜੀ ਦੇਖਣ ਵਾਲੀ ਆ, ਇੱਕ ਦੋ ਹੋਰ ਜਗ੍ਹਾ ਹੈਗੀਆਂ, ਆਪਾਂ ਸਾਰੀਆਂ ਅੱਜ ਅੱਜ 'ਚ ਹੀ ਉਹ ਕਵਰ ਕਰਨੀਆਂ ਜਗ੍ਹਾ।
ਹੂੰ ਹੂੰ
ਅੱਜ ਮੌਸਮ ਹੋ ਗਿਆ ਖਰਾਬ ਬ੍ਰਦਰ। ਵੈਸੇ ਸਾਡਾ ਇਰਾਦਾ ਸੀ ਅੱਜ ਸ਼ਿੰਬੁਲਿਕ ਜਾਣ ਦਾ।
ਹੂੰ।
ਸ਼ਿੰਬੁਲਿਕ ਹੈਗੀ ਇੱਕ ਜਗ੍ਹਾ ਜਿੱਥੇ ਕਾਫੀ ਜ਼ਿਆਦਾ ਸਨੋ ਵਗੈਰਾ ਹੈਗਾ, ਸਕੀਲਿੰਗ ਵਗੈਰਾ ਕਰਾਉਂਦੇ ਆ।
ਆ ਇੱਧਰ ਵੀ ਆ, ਇੱਧਰ ਵੀ ਆ।
ਆਹ ਉਧਰ ਦੀਆਂ ਖੇਡਣ ਵਾਲੀਆਂ ਜਗ੍ਹਾ ਤੰਨੂ ਦੀਆਂ।
ਹੂੰ।
ਤੇ ਆਪਣਾ ਮੈਨੂੰ ਲੱਗਦਾ ਸਫਾਈ ਵਗੈਰਾ ਚੱਲਦੀ ਪਈ ਅੰਦਰੋਂ ਹਨਾ, ਮੌਸਕ ਦੀ ਨਾ ਅੰਦਰੋਂ ਸ਼ਾਇਦ ਸਫਾਈ।
ਉੱਧਰ ਉੱਥੇ ਨਾ ਆਪਾਂ ਵੇਖ ਸਕਦੇ।
ਹਾਂ, ਆਪਾਂ ਚੱਲਦੇ ਨੇੜੇ ਜੇ ਮਾਤਾ।
ਹੂੰ।
ਆਹ ਤੁਹਾਨੂੰ ਇੱਕ ਵਾਰੀ ਮੈਂ ਸਾਰੇ ਏਰੀਏ ਦਾ। ਹਾਂ, ਕੌਣ ਕਹਿੰਦਾ?
ਕੰਮ ਚੱਲਦਾ, ਉੱਧਰ ਨੂੰ ਜਾਓ।
Okay, okay, okay. ਲਓ ਵੀ, ਉਹ ਬੰਦਾ ਜਿਹੜਾ ਇੱਥੋਂ ਹੈਗਾ, ਉਹਨੇ ਕਿਹਾ ਵੀ ਕੰਮ ਚੱਲਦਾ ਪਿਆ ਤੇ ਤੁਸੀਂ ਇੱਧਰ ਦੀ ਲੰਘ ਜਾਓ। ਅੱਜ ਤਾਂ ਵਾਸੀਆਂ ਹੀ ਆਈ ਜਾਂਦੀਆਂ ਯਾਰ।
ਚਾਹ ਵੀ ਵਾਸੀ। ਚਾਹ ਨਹੀਂ ਅੱਜ ਪੀਣੀ ਆ ਚਾਹ।
ਚਾਹ ਹੈ ਨਹੀਂ ਇਹਨਾਂ ਦੀ ਵੈਸੇ ਸਵਾਦ। ਮੈਨੂੰ ਤਾਂ ਵੈਸੇ ਖਾਣਾ ਖੂਣਾ ਦਾ ਵੀ ਠੀਕ ਠਾਕ ਹੀ ਲੱਗਿਆ ਯਾਰ। ਵੀ ਆਪਦਾ ਜਿਹੜਾ ਵੀ ਆ ਰਿਹਾ ਭਰਾ ਇੱਥੇ, ਆਪਦੇ ਤਰੀਕੇ ਨਾਲ ਪ੍ਰਿਪੇਅਰ ਹੋ ਕੇ ਆਓ। ਇੱਕ ਆਹ ਹੈਗੇ ਸਕੂਟਰ ਇੱਥੇ, ਇਹ ਆਪਾਂ ਕਿਰਾਏ ਤੇ ਲੈ ਸਕਦੇ ਹਾਂ। ਇੱਥੇ ਕਿਤੇ ਵੀ ਕਿਤੇ ਵੀ ਖੜ੍ਹੇ ਮਿਲ ਸਕਦੇ ਆ। ਬੈਟਰੀ ਤੇ ਚੱਲਦੇ ਇਹ। ਕਈ ਐਪ ਜਿਹੀ ਡਾਊਨਲੋਡ ਕਰਨੀ ਪੈਂਦੀ ਹੈ, ਉਹਦੇ ਨਾਲ ਮਿਲਦੇ ਇਹ। ਉਹ ਪਿੱਛੇ ਵੀ ਦੇਖੋ ਕਿੰਨੇ ਖੜ੍ਹੇ ਪੀਲੇ ਜਿਹੇ। ਤੇ ਇਹ ਐਂ ਹੀ ਲੋਕੀ ਰੋਡਾਂ ਤੇ, ਗਲੀਆਂ ਦੇ ਕਾਰਨਰ ਤੇ ਕਿਤੇ ਵੀ ਖੜ੍ਹਾ ਕੇ ਛੱਡ ਕੇ ਤੁਰ ਜਾਂਦੇ ਆ। ਤੇ ਛੱਡ ਸਕਦੇ ਮਤਲਬ ਆਪਾਂ, ਇਹ ਨਹੀਂ ਮਤਲਬ ਕੋਈ ਕਿਸੇ ਸਟੈਂਡ ਤੇ ਹੀ ਖੜ੍ਹਾਉਣਾ ਵਾ। ਇਹ ਆਮ ਲੋਕਾਂ ਦੀ ਸੁਵਿਧਾ ਵਾਸਤੇ ਬਣਾਇਆ ਜੁਗਾੜ ਜਿਹਾ, ਬੈਟਰੀ ਤੇ ਚੱਲਣ ਵਾਲਾ ਸਾਈਕਲ ਜਾਂ ਸਕੂਟਰ ਜਾਂ ਕੁਛ ਵੀ ਕਹਿ ਲਓ। ਤੇ ਇੱਥੇ ਬੰਦਾ ਖੜ੍ਹਾ ਹੋ ਕੇ ਸਕੂਟਰ ਤੇ ਭਜਾ ਕੇ ਜਦੋਂ ਮਰਜ਼ੀ ਨਿਕਲ ਜਾਂਦਾ। ਤੇ ਮੈਂ ਬੇਬੇ ਨੂੰ ਕਿਹਾ, ਮੈਂ ਕਿਹਾ, ਬੇਬੇ ਜੇ ਅੱਜ ਇਕੱਲੇ ਹੁੰਦੇ ਅਸੀਂ, ਮੈਂ ਤੇ ਸ਼ੰਮੀ, ਤੇ ਅਸੀਂ ਤਾਂ ਸਕੂਟਰ ਤੇ ਭਜਾਈ ਫਿਰਨੇ ਸੀ। ਤੇ ਬੇਬੇ ਵਿਚਾਰੀ ਨਾਲ ਹੋਣ ਕਰਕੇ ਸਾਨੂੰ ਟੈਕਸੀ ਲੈਣੀ ਪੈਂਦੀ ਹੈ ਫਿਰ। ਓ ਵਾਹਿਗੁਰੂ। ਤੇ ਸ਼ੰਮੀ, ਟਾਈਮ ਕਿੰਨਾ ਹੋਇਆ ਹੈ? 10:45। 12 ਕੁ ਵਜੇ ਰੋਟੀ ਖਾਂਦੇ ਆ ਆਪਾਂ ਚੱਲ ਕੇ, ਹਨਾ? ਇੰਡੀਅਨ ਅਲਮਾਟੀ, ਅਲਮਾਟੀ।
ਹੱਸ ਪਈ। ਇਹ ਵੀਡੀਓ ਬਣਾ।
ਲੋਕੀ ਐ ਪੂਰਾ ਪਿਆਰ ਕਰਦੇ ਆ, ਆਉਂਦੇ ਜਾਂਦੇ ਜਾ ਕੇ ਸਮਾਈਲ ਦੇ ਕੇ ਜਾਂਦੇ ਸਾਰੇ। ਤੇ ਤੁਹਾਨੂੰ ਦੱਸਣ ਲੱਗਾ ਸੀ ਮੈਂ, ਇੱਥੇ ਅਲਮਾਟੀ ਦੇ ਵਿੱਚ ਇੱਕ ਹੀ ਜ਼ਿਆਦਾ ਮਸ਼ਹੂਰ ਆ, ਜਿਹੜਾ ਹੈਗਾ ਆਪਣਾ ਇੰਡੀਅਨ ਫੂਡ ਮਿਲਣ ਵਾਲਾ ਰੈਸਟੋਰੈਂਟ, ਉਹਦਾ ਨਾਮ ਹੈਗਾ ਮਹਾਰਾਜਾ ਰੈਸਟੋਰੈਂਟ। ਤੇ ਖਾਣਾ ਅੱਛਾ, ਰਾਤੀ ਅਸੀਂ ਖਾਣਾ ਖਾਧਾ ਸੀ ਉੱਥੇ, ਹੋ ਸਕਦਾ ਅੱਜ ਵੀ ਅਸੀਂ ਉੱਥੇ ਜਾ ਕੇ ਖਾਈਏ। ਤੇ ਕੁਛ ਅਸੀਂ ਡਾਲਰ ਚੇਂਜ ਕਰਾਉਣੇ ਆ। ਤੇ ਡਾਲਰ ਚੇਂਜ ਕਰਾਉਣ ਤੋਂ ਬਾਅਦ ਫਿਰ ਅਸੀਂ ਹੋਰ ਜਿਹੜੀ ਇੱਥੇ ਜਗ੍ਹਾ ਹੈਗੀ ਕੋਈ ਦੇਖ ਕੇ, ਘੁੰਮਣ ਫਿਰ ਕੇ ਦੇਖਣ ਵਾਲੀ, ਉਹ ਦੇਖਾਂਗੇ। ਆਹ ਦੇਖੋ।
ਲੋਕ ਯਾਰ ਇੱਥੇ ਪੂਰਾ ਇੱਕ ਦੂਜੇ ਨਾਲ ਤੁਰਨ ਫਿਰਨ ਵਾਲਿਆਂ ਨੂੰ ਪੂਰਾ ਟਾਈਮ ਦਿੰਦੇ ਆ। ਤੇ ਮਤਲਬ ਇਹ ਨਹੀਂ ਮਤਲਬ ਹਫੜਾ ਦਫੜੀ ਨੂੰ ਭਜਾ ਕੇ ਲੈ ਜਾਣਗੇ। ਇੱਕ ਜਦੋਂ ਬੰਦਾ ਕੋਈ ਤੁਰ ਕੇ ਲੰਘਦਾ ਤੇ ਉਹਨੂੰ ਐ ਪੂਰਾ ਖੜ ਕੇ ਟਾਈਮ ਦਿੰਦੇ ਆ ਵੀ ਤੂੰ ਲੰਘ ਜਾ, ਅਸੀਂ ਬਾਅਦ ਚ ਲੰਘ ਜਾਂਗੇ। ਖੜੇ ਨਾ ਰਹਿਣਾ। ਸ਼ਮੀ ਦੇਖ ਹੁਣ ਫਿਰ ਇੱਥੇ ਨੇੜੇ ਟੂਰਿਸਟ ਪਲੇਸ ਕਿਹੜੀ ਹੈ ਕੋਈ ਹੋਰ? ਇੱਕ ਦੋ ਹੈਗੀਆਂ ਸੀ ਇੱਥੇ ਜਿਹੜੀਆਂ ਆਪਾਂ ਦੇਖੀਆਂ ਸੀਗੀਆਂ ਉੱਥੇ। ਤੁਹਾਨੂੰ ਅਗਲੀ ਪਲੇਸ ਤੇ ਜਾ ਕੇ ਆਪਾਂ ਅਗਲਾ ਸਪੌਟ ਦਿਖਾਉਂਦੇ ਆ ਥੋੜੀ ਦੇਰ ਲਈ।